ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤੋਕੜ ਵੈੜ ਸੇਲ ਲਈ ਲੈ ਕੇ ਆਏ ਹਾਂ ਜੀ, ਤੇ ਜਿਸ ਘਰ ਚੋਂ ਬਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ। ਆਓ ਕਰ ਲੈਂਦੇ ਹਾਂ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ, ਵਧੀਆ, ਠੀਕ ਠਾਕ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਮੇਰਾ ਹਰਪਾਲ ਸਿੰਘ ਆ ਜੀ, ਪਿੰਡ ਤਲਵੰਡੀ, ਤੇ ਫੋਨ ਨੰਬਰ ਛਿਹੱਤਰ ਨੌਂ ਤਰੇਹਠ ਨੱਬੇ ਛੇ ਅਠਾਸੀ, ਜ਼ਿਲ੍ਹਾ ਤਹਿਸੀਲ ਤਪਾ।
ਹੂੰ ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਨਾ ਬਾਈ, ਨੇੜੇ ਪਿੰਡ ਭਦੌੜ ਰਹੇ ਹਾਂ।
ਹਾਂਜੀ, ਨੇੜੇ ਪਿੰਡ ਭਦੌੜ ਆ ਜੀ, ਅਲਕੜਾ ਇੱਕ ਪਾਸੇ ਸੈਦੋ ਆ ਜੀ।
ਠੀਕ ਆ, ਮੋਬਾਈਲ ਨੰਬਰ ਦੁਬਾਰੇ ਬੋਲ ਦਿਓ ਜੀ।
ਹਾਂਜੀ, ਛਿਹੱਤਰ ਨੌਂ ਤਰੇਹਠ ਨੱਬੇ ਛੇ ਅਠਾਸੀ।
ਠੀਕ ਆ ਬਾਈ।
ਹਾਂਜੀ, ਇਹ ਸ਼ਰਟ ਦੂਜਾ ਸੂਆ ਸੂਈ ਵੀ ਆ ਜੀ।
ਕਿਹੜਾ ਸੂਆ ਸੂਈ ਵੀ ਆ ਵੈੜ? ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਮਤਲਬ ਸਾਢੇ ਤਿੰਨ ਚਾਰ ਮਹੀਨੇ ਹੋ ਗਏ ਡਾਕਟਰ।
ਠੀਕ ਆ ਬਾਈ। ਬੱਚਾ ਹੈਗਾ ਤਾਂ ਬਾਈ?
ਨਾ, ਬੱਚਾ ਮਰ ਗਿਆ ਸੀਗਾ ਜੀ ਪਹਿਲਾਂ ਜੀ।
ਠੀਕ ਆ ਬਾਈ।
ਹਾਂਜੀ, ਦੁੱਧ ਦਾ ਰਿਕਾਰਡ ਹੈਗਾ ਉੱਨੀ ਲੀਟਰ ਦਾ ਡਾਕਟਰ, ਹੁਣ ਇਸ ਵਾਰ ਦਸ ਲੀਟਰ ਤਿਆਰ ਆ ਪੂਰਾ।
ਕਿੰਨਾ ਕੁ ਦੁੱਧ ਆ ਬਾਈ ਹੁਣ? ਹੁਣ ਕਿੰਨਾ ਬਾਈ ਤਿਆਰ? ਠੀਕ ਆ, ਭਾਵੇਂ ਦੋ ਡੰਗ ਚੋਲੇ ਹਨਾ ਬਾਈ।
ਮੈਂ ਕਿਹਾ ਭਲਾ ਚਾਰ ਡੰਗ ਟੋਲੇ ਜੀ, ਕੋਈ ਚੱਕਰ ਨਹੀਂ।
ਬਸ ਠੀਕ ਆ ਬਾਈ।
ਅਗਲਾ ਆਵੇ, ਤਸੱਲੀ ਕਰੇ, ਚੋ ਕੇ ਦੁੱਧ ਦੇ ਕੇ ਫਿਰ ਪੈਸੇ ਲਾਵੇ।
ਹੂੰ ਸਹੀ ਗੱਲ ਆ ਬਾਈ। ਆਰਡਰ ਕਮਾਲ ਆ ਹਨਾ, ਬਹੁਤ ਸੋਹਣਾ ਆਰਡਰ।
ਥਣ ਆਰਡਰ ਕਮਾਲ ਡਾਕਟਰ, ਕੱਦ ਕੁੱਦ ਦੇਖ ਬੈਠਦਾ, ਬਹੁਤ ਬਹੁਤ ਚੰਗਾ
ਥਾਣ ਹੀ ਬੜਾ ਚੰਗਾ ਲੱਗਿਆ ਯਾਰ ਕਰਮ ਵਾਲੀ ਨੂੰ ਹਨਾ। ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਹੈ, ਪੂਰੀ ਵਿੱਥੀ ਦੇ ਥਣ ਪਿਆ। ਕੱਦ ਦਾ ਅੰਦਾਜ਼ਾ ਲਾਇਓ ਬਾਈ, ਬਰਾਬਰ ਖੜਾ।
ਕੱਦ ਦਾ ਮੇਰੇ ਡਾਕਟਰ ਦਾ ਕੱਦ।
ਸਹੀ ਗੱਲ ਆ, ਕੱਦ ਬਹੁਤ ਆ ਬਾਈ।
ਹੂੰ ਹਾਂ, ਫੈਟ ਬਹੁਤ ਆ, ਫੈਟ ਹੈਗੀ ਸਾਢੇ ਚਾਰ ਪੰਜ ਵਾਂਗੂ ਆ।
ਫੈਟ ਬਹੁਤ ਹੁੰਦੀ ਹੋਊ ਇਹਦੀ। ਓਕੇ, ਗਰਮੀ ਗੁਰਮੀ ਨਹੀਂ ਮੰਨਦੀ ਹਨਾ।
ਹੂੰ ਨਾ ਨਾ, ਗਰਮੀ ਗੁਰਮੀ ਦਾ ਕੋਈ ਚੱਕਰ ਹੀ ਨਹੀਂ।
ਸਹੀ ਆ,
ਇਹ ਤਾਂ ਗਾਂ ਹੁਣ ਜਿਵੇਂ ਅਗਲੀ ਕਿਸਮਤ ਆ ਰਹੇਗੀ ਡਾਕਟਰ, ਭਲਾ ਅੱਸੀ ਹਜ਼ਾਰ ਰੁਪਇਆ ਵੱਟ ਲਾ, ਉਹ ਅਗਲੇ ਦੀ ਕਿਸਮਤ ਆ ਹਨਾ, ਜਿਹਨੇ ਇੰਨੇ ਕੁ ਦਿਨ ਟੀਕਾ ਭਰਾਈ ਨੂੰ ਹੋਵੇ।
ਸਹੀ ਗੱਲ ਆ ਬਾਈ। ਹੂੰ ਓਕੇ ਬਾਈ, ਖੋਲ ਲੈ ਬਾਈ, ਤੋੜ ਕੇ ਦਿਖਾ ਦੇ। ਫੁੱਲ ਬਰੀਡ, ਫੁੱਲ ਕੱਦ, ਲੇਵਾ ਲੂਵਾ ਕਮਾਲ ਦਾ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਬਾਕੀ ਤੋਰਾ ਚੈੱਕ ਕਰੋ, ਤੋਰਾ ਵੀ ਕਰਮ ਵਾਲੀ ਦਾ ਇੱਕ ਨੰਬਰ ਆ ਬਾਈ। ਢਾਂਚਾ ਕਮਾਲ ਆ ਕਰਮ ਵਾਲੀ ਦਾ। ਮੋੜ ਲਿਆ ਭਰਾ। ਕੀ ਮੁੱਲ ਆ ਭਰਾ ਜਾਇਜ਼ ਇਹਦਾ ਖਿੱਚ ਕੇ ਜੇ ਫਿਰ
ਮੁੱਲ ਡਾਕਟਰ ਪੈਂਤੀ ਹਜ਼ਾਰ ਆ, ਮਾਨਤਨ ਕਰ ਦਿਆਂਗੇ ਜੀ।
ਮਾਨਤਾਨ ਹੋ ਜੂ? ਠੀਕ ਆ ਬਾਈ, ਜਮਾ ਜਾਇਜ਼ ਮੁੱਲ ਆ ਬਾਈ। ਬਾਕੀ ਕੋਈ ਚੱਕਰ ਨਹੀਂ, ਮੌਕੇ ਤੇ ਮਾਨਤਾਨ ਜ਼ਰੂਰ ਹੋ ਜੂ। ਵੈੜ ਚੰਗੀ ਆ, ਕੱਦ ਕਾਠ ਵਾਲੀ ਆ, ਪਲੀ ਵੀ ਆ, ਜਾਨ ਵਾਲੀ ਆ, ਲਿੱਸੀ ਨਹੀਂ, ਲਾਵੀ ਨਹੀਂ, ਚਵਾਈ ਚੂਈ ਬਾਈ ਕਹਿੰਦਾ ਐਨ ਓਕੇ ਆ ਜੀ। ਬਾਕੀ ਦੁੱਧ ਬਾਈ ਕਹਿੰਦਾ ਕਹਿਣ ਵਾਲਾ ਨਹੀਂ, ਭਾਵੇਂ ਦੋ ਡੰਗ ਚੋ ਲਿਓ, ਕੋਈ ਚੱਕਰ ਹੀ ਨਹੀਂ। ਤੋਰਾ ਤੂਰਾ ਇੱਕ ਨੰਬਰ ਆ ਬਾਈ। ਮੱਝ ਨਾਲ ਦਾ ਦੁੱਧ ਹੋਊ ਕਿ ਨਹੀਂ ਜਮਾ?
ਹਾਂ, ਜਮਾ ਮੱਝ ਨਾਲ ਦਾ ਡਾਕਟਰ, ਜਮਾ ਪੂਰਾ ਚਿੱਟਾ।
ਹੂੰ ਤੇ ਕਿਸੇ ਵੀਰ ਨੂੰ ਬਾਈ ਵੈੜ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।